ਇਹ ਜਮਾਤੂ ਦੀਆਂ ਤੁਸੀਂ ਤਸਵੀਰਾਂ ਦੇਖੋ, ਕਿਸ ਹਾਲਤ 'ਚ ਸਾਨੂੰ ਮਿਲਿਆ ਸੀ।
ਤੂੰ ਕਿਵੇਂ ਪੁੱਤ ਤੇਰਾ ਕਿਵੇਂ ਆ?
ਬੇਬੇ ਬੇਬੇ ਗੱਲ ਸੁਣ।
ਹੈਂ? ਤੁਸੀਂ ਆ ਜ਼ਬਰਦਸਤੀ ਕਰਦੇ ਆ।
ਜ਼ਬਰਦਸਤੀ ਨਹੀਂ ਅਸੀਂ ਕਰਦੇ ਬੇਬੇ, ਅਸੀਂ ਨਹੀਂ ਕਰਦੇ ਜ਼ਬਰਦਸਤੀ।
ਹਾਂ।
ਜ਼ਬਰਦਸਤੀ ਤੁਸੀਂ ਕਰ ਰਹੇ ਹੋ।
ਆਹੋ, ਨਹੀਂ ਫਿਰ ਇਹਨੂੰ ਕਿਵੇਂ ਤੁਸੀਂ ਤੁਹਾਨੂੰ ਕਿਹਨੇ ਦੱਸਿਆ ਇਹ ਕੋਲ ਆ?
ਦੱਸਣਾ ਕੀ ਆ, ਸਾਨੂੰ ਦਿਖਦਾ ਰੋਜ਼, ਅਸੀਂ ਰੋਡ ਤੇ ਲੰਘਦੇ, ਇੱਥੇ ਵੀਡੀਓ ਸਾਡੇ ਕੋਲੇ ਗੋਹਾ ਚੜ੍ਹਦੇ ਦੀਆਂ।
ਤੇ ਜਮਾਤੂ ਦੇ ਸਾਥੀ ਕੋਈ ਇਹ ਨਿੱਕਾ ਜਿਹਾ ਸੀ, ਦੱਸਦੇ ਆ ਸੱਤ ਅੱਠ ਸਾਲ ਦਾ, ਉਹ ਕਾਲੇ ਕੱਛਿਆਂ ਵਾਲੇ ਗਰੋਹ ਦੇ ਵਿੱਚ ਗ੍ਰਿਫਤਾਰ ਕਰ ਲਏ। ਪਤਾ ਨਹੀਂ ਸੀਗੇ ਕਿ ਨਹੀਂ ਸੀਗੇ, ਇਹ ਵੀ ਨਹੀਂ ਪਤਾ ਵਿਚਾਰਿਆਂ ਦਾ। ਤੇ ਚਾਲੀ ਸਾਲ, ਉੱਨੀ ਸੌ ਤੁਸੀਂ ਦੇਖੋ ਅੱਸੀ ਬਿਆਸੀ ਦੇ ਦਹਾਕੇ 'ਚ, ਪਚਾਸੀ ਦੇ ਦਹਾਕੇ 'ਚ ਐਸਾ ਚੱਕਰ ਚੱਲਿਆ ਕਿ ਅੱਜ ਵੀਹ ਸੌ ਚੌਵੀ 'ਚ ਖੜੇ ਹਾਂ ਆਪਾਂ। ਮਤਲਬ ਚਾਲੀ ਸਾਲ, ਪੈਂਤੀ ਚਾਲੀ ਸਾਲ ਜਮਾਤੂ, ਸੱਤ ਅੱਠ ਸਾਲ ਦਾ ਜਮਾਤੂ ਬੁੜਾ ਹੋ ਗਿਆ। ਉੱਚਾ ਕੱਦ, ਸਾਡੇ ਦਾਦੇ ਸਮਾਨ, ਪਿਓ ਸਮਾਨ, ਸਾਡੀ ਮਾਂ ਸਮਾਨ, ਉਹ ਬਜ਼ੁਰਗ ਮਾਂ, ਕੀ ਉਹਨੂੰ ਕਹੀਏ। ਪਰ ਜਮਾਤੂ ਦੀ ਸਾਰੀ ਜ਼ਿੰਦਗੀ ਵਿਚਾਰੇ ਦੀ ਆਪਣਿਆਂ ਤੋਂ ਦੂਰ ਹੋ ਕੇ ਰਹਿ ਗਈ। ਜਮਾਤੂ ਭਾਈ, ਕੀ ਹਾਲ ਨੇ? ਠੀਕ ਹੈ?
ठीक ठीक है, ठीक है।
ਇਹ ਨਾ ठीक है दादा।
हाँ हाँ हाँ।
ए जनता, घर जावे? घर जाना है?
नहीं नहीं नहीं।
नहीं। अम्मा का नाम क्या है? अम्मा का नाम, माँ का नाम
हाँ। हजनी।
है?
हजनी।
हजनीति।
हाँ।
बहन का नाम क्या है? बहन रुदनी।
रुदनी।
और बाप का नाम क्या है? बाप का हरी माथो।
हरी माथो।
भाई का नाम क्या है? भाई का नारायणा।
नरना।
और तुम्हारे गांव का नाम क्या है?
हजारीबाग।
हजारीबाग। गांव का नाम, गांव ये तो जिला हो गया ना, ਬਰਕਾ ਛੱਪਾ।
बरकसपा।
ਇਹ waheguru ਜੀ ਖਾਲਸਾ, waheguru ਜੀ ਫਤਿਹ। ਜਿਹੜਾ ਹੁਣੇ ਐਡਰੈਸ ਦੱਸਿਆ, ਨਾਮ ਦੱਸਿਆ, ਪਲੀਜ਼ ਜੇ ਕੋਈ ਵੀਰ ਇਸ ਵੀਰ ਦੇ ਐਡਰੈਸ ਬਾਰੇ ਜਾਣਕਾਰੀ ਰੱਖਦਾ, ਸਾਡੇ ਨਾਲ ਸੰਪਰਕ ਕਰਿਓ। ਹਜ਼ਾਰੀਬਾਗ, ਬਰਕਾ ਛੱਪਾ ਪਿੰਡ ਦਾ ਨਾਮ ਦੱਸਦਾ, ਜ਼ਿਲ੍ਹਾ ਹਜ਼ਾਰੀਬਾਗ ਦੱਸਦਾ, ਆਪਣੀ ਭੈਣ ਦਾ ਨਾਂ ਰੁਦਨੀ ਦੱਸਦਾ, ਆਪਣੇ ਬਾਪ ਦਾ ਨਾਮ, ਜਮਾਤੂ ਪਿਤਾ ਜੀ ਦਾ ਨਾਮ ਕਿਆ ਹੈ?
हरी माथो।
ਹਰੀ ਮਾਥੁਰ ਦੱਸਦਾ। और तुम्हारा नाम है जनथा माथुर?
जनथा।
जनथा। तुम्हारे कितने भाई है?
दो भा।
दो भाई। बड़ा भाई का नाम क्या?
छोटे भाई का नाम क्या?
हाँ।
भाई का नाम क्या है? भाई का?
हरी मातो।
हरी मात्र। और पिताजी का नाम क्या है?
नरना।
नारायणा। माता जी नाम? माँ का नाम?
हजीजी।
हदीदी।
हम्म।
ठीक है। तुम्हारे गांव का नाम क्या है?
हजारी।
गांव गांव ਬਰਖਾ ਛਪਾ।
बरखा छपा।
ਤੇ ਇਹ ਜਮਾਤੂ ਆ ਜੀ, ਜਮਾਤੂ। ਜਮਾਤੂ ਉੱਪਰ ਨੂੰ ਦੇਖ, ਸਾਹਮਣੇ ਦੇਖੋ, ਸਾਹਮਣੇ ਉਹ ਬਾਈ ਕੀ ਤਰਫ। ਮੂੰਹ ਠੀਕ ਕਰ ਲੈ, ਮੂੰਹ ਥੋੜਾ ਠੀਕ ਕਰ ਲੈ। ਹਾਂ, ਜਮਾਤੂ ਨੂੰ ਨਾ ਜੀ ਮੂੰਹ ਖੋਲਣਾ ਨਹੀਂ ਹੈ, ਬੰਦ ਕਰਨਾ ਹੈ। ਹਾਂ, ਠੀਕ ਕਰਨਾ ਹੈ। ਤੇ ਇਹ ਜਮਾਤੂ ਦੀਆਂ ਤੁਸੀਂ ਤਸਵੀਰਾਂ ਦੇਖੋ, ਕਿਸ ਹਾਲਤ 'ਚ ਸਾਨੂੰ ਮਿਲਿਆ ਸੀ ਸਰਦਾਰ। ਮਤਲਬ ਸਰਦਾਰ ਕਹਿੰਦੇ ਹੋਇਆਂ ਵੀ ਤਕਲੀਫ ਜੀ ਹੁੰਦੀ ਹੈ। ਮੁਖਤਿਆਰ ਸਿੰਘ ਸਰਪੰਚ, ਜਿਹਨੇ ਪੰਦਰਾਂ ਸਾਲ ਸਰਪੰਚੀ ਕੀਤੀ ਪਿੰਡ ਦੇ ਵਿੱਚ, ਚਾਲੀ ਕਿੱਲੇ ਜ਼ਮੀਨ ਦਾ ਮਾਲਕ ਸਰਦਾਰ, ਐਡਾ ਧਨਾਢ, ਚੰਗੀ ਪੋਲੀਟੀਕਲ ਪਹੁੰਚ ਰੱਖਦਾ, ਉਹਦੇ ਧੀਆਂ ਪੁੱਤ ਚੰਗੀਆਂ ਪੋਸਟਾਂ ਅਹੁਦਿਆਂ ਤੇ, ਜਵਾਈ ਜੇਲ੍ਹ ਸੁਪਰਡੈਂਟ, ਤੇ ਜਮਾਤੂ ਦੇ ਸਾਥੀ ਕੋਈ ਇਹ ਨਿੱਕਾ ਜਿਹਾ ਸੀ, ਦੱਸਦੇ ਆ ਸੱਤ ਅੱਠ ਸਾਲ ਦਾ, ਉਹ ਕਾਲੇ ਕੱਛਿਆਂ ਵਾਲੇ ਗਰੋਹ ਦੇ ਵਿੱਚ ਗ੍ਰਿਫਤਾਰ ਕਰ ਲਏ। ਪਤਾ ਨਹੀਂ ਸੀਗੇ ਕਿ ਨਹੀਂ ਸੀਗੇ, ਇਹ ਵੀ ਨਹੀਂ ਪਤਾ ਵਿਚਾਰਿਆਂ ਨੂੰ। ਇਹ ਹੈਗੀ ਆ ਗੱਲ ਉਸ ਟਾਈਮ ਦੀ ਜਦੋਂ ਪੰਜਾਬ ਦੇ ਉੱਤੇ ਉਹ ਦੌਰ ਚੱਲਦਾ ਸੀ ਜਿੱਥੇ ਸੁੱਕੀ ਵੀ ਮੱਚਦੀ ਸੀ ਤੇ ਗਿੱਲੀ ਵੀ ਮੱਚਦੀ ਸੀ, ਜਿੱਥੇ ਕੋਈ ਪੁੱਛਦਾ ਨਹੀਂ ਸੀ, ਕੋਈ ਐਫ ਆਈ ਆਰ ਨਹੀਂ, ਮੁਕਾਬਲੇ ਬਣਾਏ ਜਾਂਦੇ ਸੀ। ਉਸ ਦੌਰ ਦੇ ਵਿੱਚ ਜਮਾਤੂ ਦਾ ਇੱਕ ਗਰੁੱਪ ਸੀ ਜਿਹੜਾ ਇਹਨਾਂ ਦੇ ਪਿੰਡੋਂ ਜਿਵੇਂ ਝੋਨਾ ਲਾਉਣ ਆਉਂਦੇ ਸੀ ਪੰਜਾਬ 'ਚ ਪਰਦੇਸੀ, ਉਹ ਪੂਰੇ ਦਾ ਪੂਰਾ ਗਰੁੱਪ ਗ੍ਰਿਫਤਾਰ ਹੋ ਗਿਆ। ਕਹਿੰਦੇ ਜੀ ਇਹ ਕਾਲੇ ਕੱਛਿਆਂ ਵਾਲਾ ਗਰੋਹ ਆ, ਉਹ ਰੱਬ ਹੀ ਜਾਣਦਾ ਸੀ ਜਾਂ ਨਹੀਂ ਸੀ। ਤੇ ਉਹਨਾਂ ਦੇ ਵਿੱਚ ਜਮਾਤੂ ਸੀਗਾ, ਤੇ ਜਮਾਤੂ ਛੋਟਾ ਸੀਗਾ ਅੱਠ ਨੌ ਸਾਲ ਦਾ, ਤੇ ਉਹ ਜੇਲ੍ਹ ਸੁਪਰਡੈਂਟ ਨੂੰ ਜਦੋਂ ਸਪੁਰਦਗੀ ਦਿੱਤੀ ਪੂਰੇ ਗਰੋਹ ਦੀ, ਤੇ ਨਾਲ ਹੀ ਜੇਲ੍ਹ ਦੇ ਗੇਟ ਤੱਕ ਬੱਚਾ ਵੀ ਪਹੁੰਚ ਗਿਆ। ਤੇ ਉਹ ਜੇਲ੍ਹ ਸੁਪਰਡੈਂਟ ਕਹਿੰਦਾ ਵੀ ਬੱਚੇ ਨੂੰ ਤਾਂ ਮੈਂ ਅੰਦਰ ਰੱਖ ਨਹੀਂ ਸਕਦਾ, ਇਹਦੇ ਤੇ ਤਾਂ ਕੋਈ ਦੋਸ਼ ਨਹੀਂ ਹੈਗਾ। ਤੇ ਉਹ ਕਹਿੰਦਾ ਚੱਲ ਐਂ ਕਰਦੇ ਆ ਵੀ ਇਹਨੂੰ ਮੈਂ ਸਾਂਭ ਲੈਂਦਾ ਕੋਈ ਨਾ। ਤੇ ਉਹਨੇ ਆਪਣੇ ਸਹੁਰਿਆਂ ਨੂੰ, ਮੁਖਤਿਆਰ ਸਿੰਘ ਸਰਪੰਚ ਸਾਹਿਬ ਨੂੰ ਗਿਫਟ ਕਰਤਾ ਵੀ ਯਾਰ ਇਹ ਪਰਦੇਸੀ ਆ, ਇਹਨੂੰ ਇੱਥੇ ਘਰੇ ਰੱਖ ਲਓ, ਇਹ ਤੋਂ ਕੰਮ ਕਰਾਈ ਚੱਲੋ ਕੋਈ ਨਾ ਕੋਈ, ਵੀ ਇਹਦੇ ਪਿੱਛੇ ਅੱਗੇ ਤਾਂ ਕੋਈ ਨਹੀਂ। ਤੇ ਜਮਾਤੂ ਡਿਪਰੈਸ਼ਨ ਚਲਿਆ ਗਿਆ ਜਾਂ ਡਰ ਗਿਆ ਜਾਂ ਕੀ ਹੋਇਆ, ਹੌਲੀ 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 ਜਮਾਤੂ ਅਪਸੈਟ ਹੋ ਗਿਆ। ਤੇ ਚਾਲੀ ਸਾਲ ਉੱਨੀ ਸੌ ਤੁਸੀਂ ਦੇਖੋ ਅੱਸੀ ਬਿਆਸੀ ਦੇ ਦਹਾਕੇ 'ਚ, ਪਚਾਸੀ ਦੇ ਦਹਾਕੇ 'ਚ ਐਸਾ ਚੱਕਰ ਚੱਲਿਆ ਕਿ ਅੱਜ ਵੀਹ ਸੌ ਚੌਵੀ 'ਚ ਖੜੇ ਹਾਂ ਆਪਾਂ, ਮਤਲਬ ਚਾਲੀ ਸਾਲ, ਪੈਂਤੀ ਚਾਲੀ ਸਾਲ ਜਮਾਤੂ, ਸੱਤ ਅੱਠ ਸਾਲ ਦਾ ਜਮਾਤੂ ਬੁੜਾ ਹੋ ਗਿਆ। ਤੂੜੀ ਵਾਲੇ ਕਮਰੇ 'ਚ ਹੀ ਸੌਂਦਾ, ਜਿਹੜਾ ਸਪਰੇਅ ਵਾਲਾ ਲੀਟਰ ਆ ਉਹ ਵੱਢ ਕੇ ਉਹਦੇ ਵਿੱਚ ਹੀ ਚਾਹ ਪਾ ਕੇ ਦਿੱਤੀ ਜਾਂਦੀ। ਨੌਕਰ ਤਾਂ ਸੀ ਪਰ ਜਾਨਵਰਾਂ ਵਰਗਾ ਵਤੀਰਾ ਸੀ ਇਹਦੇ ਨਾਲ। ਤੇ ਜਦੋਂ ਲੈ ਕੇ ਆਏ ਆ, ਉਹ ਵੀਡੀਓ ਵੀ ਤੁਸੀਂ ਦੇਖੋ ਕੀ ਹਾਲ ਸੀ ਉਹਦਾ। ਉਹ ਮਾਂ ਕਿਵੇਂ ਲੜਦੀ ਸੀ ਸਾਡੇ ਨਾਲ, ਉਹ ਬਾਪੂ ਬਸ ਕੀ ਮਤਲਬ ਐਡਾ ਉੱਚਾ ਕੱਦ, ਸਾਡੇ ਦਾਦੇ ਸਮਾਨ, ਪਿਓ ਸਮਾਨ, ਸਾਡੀ ਮਾਂ ਸਮਾਨ, ਉਹ ਬਜ਼ੁਰਗ ਮਾਂ, ਕੀ ਉਹਨੂੰ ਕਹੀਏ। ਪਰ ਜਮਾਤੂ ਦੀ ਸਾਰੀ ਜ਼ਿੰਦਗੀ ਵਿਚਾਰੇ ਦੀ ਆਪਣਿਆਂ ਤੋਂ ਦੂਰ ਹੋ ਕੇ ਰਹਿ ਗਈ। ਹੁਣ ਇਹ ਐਡਰੈਸ ਦੱਸਦਾ ਆਪਣਾ, ਪਿੰਡ ਦੱਸਦਾ ਬਰਕਾ ਛੱਪਾ, ਜ- ਹਜ਼ਾਰੀਬਾਗ ਜ਼ਿਲ੍ਹਾ ਦੱਸਦਾ, ਆਪਣੇ ਘਰਦਿਆਂ ਦੇ ਕੁਛ ਨਾਮ ਵੀ ਦੱਸਦਾ। ਤੇ ਜੇ ਕੋਈ ਪਹਿਚਾਣਦਾ, ਜੇ ਕੋਈ ਉਸ ਐਡਰੈਸ ਬਾਰੇ ਜਾਣਦਾ ਤਾਂ ਸੰਪਰਕ ਕਰਕੇ ਸਾਡੇ ਨਾਲ ਜ਼ਰੂਰ ਸਾਂਝ ਪਾਇਓ। waheguru ਜੀ ਕਾ ਖਾਲਸਾ, waheguru ਜੀ। ਜਮਾਤੂ ਦਾਦਾ।